ਅੱਜ ਦੀ ਕਹਾਣੀ ਹੈ Bhet wali gall। ਕਹਾਣੀਕਾਰ ਹੈ ਸੰਤੋਖ ਸਿੰਘ ਧੀਰ। ਕਹਾਣੀ ਪੇਂਡੂ ਸਮਾਜ ਦੇ ਉੱਤੇ ਆਧਾਰਿਤ ਹੈ ਕਿ ਪਿੰਡਾਂ ਦੇ ਵਿੱਚ ਕਈ ਵਾਰੀ ਛੋਟੀ ਛੋਟੀ ਗੱਲ ਜਿਹੜੀ ਹੈ, ਉਸ ਨੂੰ ਲੋਕ ਨੋਟ ਕਰਕੇ ਫਿਰ ਉਸ ਗੱਲ ਨੂੰ ਅੱਗੇ ਵਧਾਉਂਦੇ ਵਧਾਉਂਦੇ ਖੰਭਾਂ ਦੀ ਡਾਰ ਬਣਾ ਦਿੰਦੇ ਆ। ਇਹ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਮਨ 'ਚ ਇੱਕ ਗੱਲ ਜ਼ਰੂਰ ਰਹਿੰਦੀ ਹੈ ਕਿ ਗੱਲ ਦਾ ਭੇਦ ਹੀ ਬਣਿਆ ਰਹੇ, ਗੱਲ ਬਾਹਰ ਨਾ ਨਿਕਲੇ। ਸੋ ਕੁਝ ਇਸ ਤਰ੍ਹਾਂ ਦੇ ਭਾਵਾਂ ਵਾਲੀ ਇਹ ਕਹਾਣੀ ਹੈ, ਬੜੀ ਇੰਟਰਸਟਿੰਗ ਕਹਾਣੀ। ਪਹਿਲਾਂ ਆਪਾਂ ਸੰਤੋਖ ਸਿੰਘ ਧੀਰ ਬਾਰੇ ਥੋੜ੍ਹੀ ਗੱਲ ਕਰਦੇ ਹਾਂ। ਸੰਤੋਖ ਸਿੰਘ ਧੀਰ ਦਾ ਜਨਮ ਬੱਸੀ ਪਠਾਣਾ, ਜ਼ਿਲ੍ਹਾ ਲੁਧਿਆਣਾ ਵਿਖੇ ਸਰਦਾਰ ਈਸ਼ਰ ਸਿੰਘ ਦਰਦ ਦੇ ਘਰ ਹੋਇਆ। ਧੀਰ ਦਾ ਪਿਤਾ ਆਪ ਵੀ ਕਵੀ ਸੀ ਤੇ ਉਹ ਆਪਣੇ ਪੁੱਤ ਨੂੰ ਵੀ ਵੱਡਾ ਕਵੀ ਬਣਿਆ ਦੇਖਣਾ ਚਾਹੁੰਦਾ ਸੀ। ਆਪਣੇ ਪਿਤਾ ਦਾ ਸੁਪਨਾ ਸਾਰਥਕ ਢੰਗ ਨਾਲ ਪੂਰਾ ਕਰਨ ਵਾਲੇ ਧੀਰ ਨੇ 10ਵੀਂ ਅਤੇ ਗਿਆਨੀ ਤੱਕ ਦੀ ਵਿੱਦਿਆ ਪ੍ਰਾਪਤ ਕਰਨ ਉਪਰੰਤ ਕੁਝ ਸਮਾਂ ਕੱਪੜੇ ਸਿਉਣ ਦਾ ਕੰਮ ਕੀਤਾ, ਜੋ ਕਿ ਉਹਨਾਂ ਦਾ ਪਿਤਾ ਪੁਰਖੀ ਧੰਦਾ ਸੀ। ਫਿਰ ਕੁਝ ਚਿਰ ਸਕੂਲ ਅਧਿਆਪਕ ਵਜੋਂ ਸੇਵਾ ਨਿਭਾਈ, ਪਰ ਉਸਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਸੁਤੰਤਰ ਲੇਖਣ ਨੂੰ ਹੀ ਸਮਰਪਿਤ ਰੱਖਿਆ। ਉਸ ਦਾ ਸ਼ੁਮਾਰ ਪੰਜਾਬੀ ਦੇ 4-5 ਕੁੱਲ ਵਕਤੀ ਲੇਖਕਾਂ ਵਿੱਚ ਕੀਤਾ ਜਾਂਦਾ ਹੈ। ਕੁੱਲ ਵਕਤੀ ਲੇਖਕ ਤੋਂ ਭਾਵ ਜਿਹਦਾ ਕੰਮ ਸਿਰਫ ਲਿਖਣਾ ਹੀ ਹੈ, ਸਾਰਾ ਸਮਾਂ ਉਹ ਲਿਖਣ ਦੇ ਵਿੱਚ ਹੀ ਲਾਉਂਦੇ ਆ। ਸੰਤੋਖ ਸਿੰਘ ਧੀਰ ਨੇ ਨਾਵਲ ਵੀ ਲਿਖੇ, ਕਵਿਤਾ ਵੀ ਲਿਖੀ, ਕਹਾਣੀਆਂ ਵੀ ਲਿਖੀਆਂ। ਕਵੀ ਅਤੇ ਕਹਾਣੀਕਾਰ ਵਜੋਂ ਉਸ ਨੂੰ ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਇੱਕੋ ਜਿੰਨਾ ਸਨਮਾਨ ਪ੍ਰਾਪਤ ਹੋਇਆ। ਜੀਵਨ ਦੇ ਮੁੱਢਲੇ ਸਾਲਾਂ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਅਗਾਂਹਵਧੂ ਸੋਚ ਤੋਂ ਪ੍ਰਭਾਵਿਤ ਅਤੇ ਪ੍ਰੇਰਿਤ ਸੰਤੋਖ ਸਿੰਘ ਧੀਰ ਸਾਰੀ ਉਮਰ ਕਮਿਊਨਿਸਟ ਪਾਰਟੀ ਨਾਲ ਜੁੜਿਆ ਰਿਹਾ। ਸਾਹਿਤ ਦੇ ਪ੍ਰਗਤੀਵਾਦੀ ਦ੍ਰਿਸ਼ਟੀਕੋਣ ਵਿੱਚ ਉਸ ਦੀ ਸਦਾ ਹੀ ਡੂੰਘੀ ਆਸਥਾ ਰਹੀ ਹੈ। ਪੰਜਾਬ ਦਾ ਮਲਵਈ ਖਿੱਤਾ ਉਸ ਦੀਆਂ ਕਹਾਣੀਆਂ ਵਿੱਚ ਆਪਣੀ ਪੂਰੀ ਰੜਕ ਤੇ ਮੜਕ ਨਾਲ ਪੇਸ਼ ਹੋਇਆ ਹੈ। ਉਸ ਦੀਆਂ ਕਹਾਣੀਆਂ ਵਿੱਚ ਹਾਲਾਤ ਦੇ ਦਬਾਅ ਅਤੇ ਆਰਥਿਕ ਤੰਗੀਆਂ ਤੁਰਸ਼ੀਆਂ ਦੇ ਮਾਰੇ ਪਾਤਰ ਜ਼ਿੰਦਗੀ ਦੀ ਲੜਾਈ ਲੜਦੇ ਹੋਏ ਆਪਣੇ ਮਾਨਵੀ ਗੌਰਵ ਨੂੰ ਡਿੱਗਣੋਂ ਬਚਾਈ ਰੱਖਦੇ ਹਨ। ਉਸ ਦੀਆਂ ਰਚਨਾਵਾਂ ਵਿੱਚ ਪ੍ਰਗਤੀਵਾਦੀ, ਯਥਾਰਥਵਾਦੀ ਦ੍ਰਿਸ਼ਟੀਕੋਣ ਬੜੇ ਹੀ ਸੰਤੁਲਿਤ ਢੰਗ ਨਾਲ ਪੇਸ਼ ਹੋਇਆ ਹੈ। ਪ੍ਰਗਤੀਵਾਦੀ ਭਾਵ ਅਗਾਂਹਵਧੂ, ਯਥਾਰਥਵਾਦੀ ਜਿਹਦੇ ਵਿੱਚ ਅਸਲੀਅਤ ਹੋਵੇ। ਇਸ ਬਹੁਪੱਖੀ ਲੇਖਕ ਨੇ ਜਿੱਥੇ ਆਪਣੇ ਜੀਵਨ 'ਚ ਮਨੁੱਖ ਵਿਰੋਧੀ ਤਾਕਤਾਂ ਵਿਰੁੱਧ ਨਿਰੰਤਰ ਸੰਗਰਾਮ ਲੜਿਆ ਹੈ, ਉੱਥੇ ਉਸ ਦੀਆਂ ਰਚਨਾਵਾਂ ਵੀ ਮਨੁੱਖ ਵਿਰੋਧੀ ਤਾਕਤਾਂ ਦੇ ਖਿਲਾਫ ਲੜਨ ਦੀ ਸਹਿਜ ਪ੍ਰੇਰਣਾ ਦਿੰਦੀਆਂ ਹਨ। ਉਹ ਆਪਣੀ ਕਹਾਣੀ ਵਿੱਚ ਜੀਵੰਤ ਦ੍ਰਿਸ਼ ਸਿਰਜਣ ਦੀ ਕਲਾ ਦਾ ਵੀ ਮਾਹਰ ਹੈ।
ਉਸ ਦੇ ਪਾਤਰਾਂ ਦੀ ਉਚਾਰਣੀ ਭਾਸ਼ਾ ਵਿੱਚ ਮਲਵਈ ਉਪਭਾਸ਼ਾ ਦਾ ਜਲੌ ਆਪਣੇ ਪੂਰੇ ਵੇਗ ਵਿੱਚ ਜਲਵਾਗਰ ਹੁੰਦਾ ਹੈ। ਕੇਵਲ ਲਿਖਤ ਵਿੱਚ ਹੀ ਨਹੀਂ, ਸਗੋਂ ਜੀਵਨ ਵਿੱਚ ਵੀ ਕੁਝ ਸਾਰਥਕ ਕਰਨ ਦੇ ਅਭਿਲਾਸ਼ੀ ਧੀਰ ਨੇ ਪੰਜਾਬੀ ਲੇਖਕਾਂ ਨੂੰ ਜਥੇਬੰਦ ਕਰਨ ਅਤੇ ਪੰਜਾਬੀ ਭਾਸ਼ਾ ਨੂੰ ਬਣਦਾ ਹੱਕੀ ਸਥਾਨ ਦਿਵਾਉਣ ਲਈ ਸਰਗਰਮ ਰੋਲ ਅਦਾ ਕੀਤਾ ਹੈ। ਇਸ ਮਕਸਦ ਦੀ ਪੂਰਤੀ ਲਈ ਉਸਨੇ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਵਜੋਂ ਵੀ ਸੇਵਾ ਨਿਭਾਈ ਹੈ। ਲੇਖਕਾਂ ਦੀ ਬਹੁਤ ਵੱਡੀ ਜਥੇਬੰਦੀ ਹੈ ਕੇਂਦਰੀ ਪੰਜਾਬੀ ਲੇਖਕ ਸਭਾ, ਉਸ ਦੇ ਪ੍ਰਧਾਨ ਵਜੋਂ ਵੀ ਸੰਤੋਖ ਸਿੰਘ ਧੀਰ ਕੰਮ ਕਰਦੇ ਰਹੇ ਹੈ। ਜਿੱਥੋਂ ਤੱਕ ਉਹਦੀਆਂ ਕਥਾ ਰਚਨਾਵਾਂ ਦਾ ਵੇਰਵਾ ਹੈ, ਉਹ ਇਸ ਪ੍ਰਕਾਰ ਹੈ। ਸਿੱਟਿਆਂ ਦੀ ਛਾਂ 1950, ਸਵੇਰ ਹੋਣ ਤੱਕ 1955, ਸਾਂਝੀ ਕੰਧ 1958, ਸ਼ਰਾਬ ਦਾ ਗਲਾਸ 1970, ਊਸ਼ਾ ਭੈਣ ਜੀ ਚੁੱਪ ਹਨ 1991, ਪੱਖੀ 1991। ਉਸ ਦੇ ਪੱਖੀ ਕਹਾਣੀ ਸੰਗ੍ਰਹਿ ਉੱਤੇ 1996 ਵਿੱਚ ਉਸ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਪ੍ਰਾਪਤ ਹੁੰਦਾ ਹੈ। ਉਸ ਦੀਆਂ ਕਹਾਣੀਆਂ ਦੇ ਬਹੁਤੇ ਪਾਤਰ ਪਿੰਡ ਦੇ ਨਿਮਨ ਵਰਗਾਂ ਨਾਲ ਸੰਬੰਧਿਤ ਹਨ। ਸਾਂਝੀ ਕੰਧ, ਸਵੇਰ ਹੋਣ ਤੱਕ, ਕੋਈ ਇੱਕ ਸਵਾਰ, ਮੇਰਾ ਉਜੜਿਆ ਗਵਾਂਢੀ, ਮੰਗੋ, ਇਹ ਉਸ ਦੀਆਂ ਸ਼ਾਹਕਾਰ ਕਹਾਣੀਆਂ ਵਜੋਂ ਜਾਣੀਆਂ ਜਾਂਦੀਆਂ। ਹੁਣ ਗੱਲ ਕਰਦੇ ਹਾਂ ਕਹਾਣੀ ਭੇਤ ਵਾਲੀ ਗੱਲ ਬਾਰੇ। ਭੇਤ ਵਾਲੀ ਗੱਲ ਕਹਾਣੀ ਵਿੱਚ ਸੰਤੋਖ ਸਿੰਘ ਧੀਰ ਨੇ ਕੁਝ ਦਹਾਕੇ ਪਹਿਲਾਂ ਵਾਲੇ ਪੰਜਾਬ ਦੇ ਸੰਗਠਿਤ ਪੇਂਡੂ ਭਾਈਚਾਰੇ ਦਾ ਬੜਾ ਹੀ ਸਜਿੰਦ ਬਿਰਤਾਂਤ ਸਿਰਜਿਆ ਹੈ। ਸਮੁੱਚਾ ਭਾਈਚਾਰਾ ਆਪਸ ਵਿੱਚ ਸਾਂਝੇ ਦੁੱਖ ਸੁੱਖ ਤੇ ਸਾਂਝੀ ਬੇਨਕਾਮੀ ਤੇ ਬਦਨਾਮੀ ਦੀਆਂ ਤੰਦਾਂ ਨਾਲ ਜੁੜਿਆ ਹੋਇਆ ਸੀ। ਸਾਰਾ ਪਿੰਡ ਆਪਸ ਵਿਚਲੇ ਝਗੜਿਆਂ ਤੇ ਮਨਮੁਟਾਵਾਂ ਦੇ ਹੁੰਦਿਆਂ ਵੀ ਇੱਕ ਇਕਾਈ ਵਿੱਚ ਬੱਝਾ ਹੋਇਆ ਸੀ ਅਤੇ ਕਿਸੇ ਇੱਕ ਦੀ ਬਦਨਾਮੀ ਜਾਂ ਨੇਕਨਾਮੀ ਸਾਰੇ ਪਿੰਡ ਦੀ ਸਾਂਝੀ ਬਦਨਾਮੀ ਜਾਂ ਨੇਕਨਾਮੀ ਸਮਝੀ ਜਾਂਦੀ ਸੀ। ਇੱਕ ਕੁੜੀ ਵੱਲੋਂ ਇੱਕ ਮੁੰਡੇ ਵੱਲ ਵੇਖ ਕੇ ਮੁਸਕਰਾਉਣ ਦੀ ਛੋਟੀ ਜਿਹੀ ਘਟਨਾ ਦੁਆਲੇ ਬੁਣੀ ਕਹਾਣੀ ਵਿੱਚ ਇਹ ਮਨੋਵਿਗਿਆਨਕ ਸੱਚਾਈ ਵੀ ਪੇਸ਼ ਹੁੰਦੀ ਹੈ ਕਿ ਹਰ ਬੰਦੇ ਦੇ ਮਨ ਵਿੱਚ ਜਿਵੇਂ ਕੋਈ ਨਵਾਂ ਲੱਭਿਆ ਭੇਤ ਕਿਸੇ ਦੂਜੇ ਨਾਲ ਸਾਂਝਾ ਕਰਨ ਦੀ ਲਲਕ ਹੁੰਦੀ ਹੈ, ਇੰਝ ਹੀ ਉਸ ਭੇਤ ਨੂੰ ਛੇਤੀ ਜਾਣ ਲੈਣ ਦੀ ਤੀਬਰ ਜਗਿਆਸਾ ਵੀ ਮਨੁੱਖੀ ਸੁਭਾਅ ਦਾ ਹਿੱਸਾ ਹੈ। ਕਈਆਂ ਨੂੰ ਬੜੀ ਕਿਉਰਿਓਸਿਟੀ ਹੁੰਦੀ ਹੈ, ਕੋਈ ਗੱਲ ਵਾਪਰ ਜੇ ਵੀ ਮੈਨੂੰ ਪਤਾ ਲੱਗ ਜੇ ਵੀ ਇਹਦੇ ਪਿੱਛੇ ਅਸਲ ਦੇ ਵਿੱਚ ਗੱਲ ਕੀ ਹੈ, ਠੀਕ ਹੈ। ਫਿਰ ਉਹ ਗੱਲ ਜਿਹੜੀ ਹੈ ਅਗਾਂਹ ਵੀ ਕਰਦਾ ਹੈ, ਉਹਦਾ ਕੋਈ ਖਾਸ ਹੁੰਦਾ, ਉਹਨੂੰ ਕਹਿੰਦਾ ਵੀ ਤੂੰ ਮੇਰਾ ਖਾਸ ਹੈ, ਤੈਨੂੰ ਮੈਂ ਦੱਸਤੀ ਤੇ ਤੂੰ ਗਾਂਹ ਨਾ ਕਰੀਂ। ਤੇ ਜਿਹੜਾ ਇੱਕ ਉਹਦਾ ਖਾਸ ਹੁੰਦਾ, ਉਹਦਾ ਗਾਂਹ ਕੋਈ ਖਾਸ ਹੁੰਦਾ, ਉਹ ਕਹਿੰਦਾ ਤੂੰ ਖਾਸ ਹੈ, ਮੈਂ ਤੈਨੂੰ ਦੱਸਣ ਲੱਗਾ ਤੇ ਗਾਂਹ ਨਾ ਕਰੀਂ। ਗੱਲ ਐ ਤੁਰਦੀ ਤੁਰਦੀ ਸਾਰਿਆਂ ਨੂੰ ਪਤਾ ਲੱਗ ਜਾਂਦੀ ਹੈ ਪਿੰਡ 'ਚ, ਲੇਕਿਨ ਉਹ ਜਿਹੜੇ ਘਰ ਦੀ ਗੱਲ ਹੈ, ਉਸ ਘਰ ਨੂੰ ਉਹ ਗੱਲ ਦਾ ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ। ਸਾਰਾ ਪਿੰਡ ਚਰਚਾ ਕਰ ਰਿਹਾ, ਲੇਕਿਨ ਉਹਨਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਭੇਤ ਰੱਖਿਆ ਹੋਇਆ। ਸਾਰੇ ਆਪੋ ਆਪਣੇ ਢੰਗ ਨਾਲ ਗੱਲ ਦਾ ਸਵਾਦ ਲਈ ਜਾਂਦੇ।
ਸਾਡੇ ਸਮਾਜ ਵਿੱਚ ਔਰਤ ਮਰਦ ਜਾਂ ਕੁੜੀ ਮੁੰਡੇ ਦੇ ਪਿਆਰ ਜਾਂ ਲਿੰਗ ਸੰਬੰਧ ਵਰਜਨਾ ਦਾ ਵਿਸ਼ਾ ਹੋਣ ਕਰਕੇ ਮਨੁੱਖੀ ਮਨ ਸਗੋਂ ਇਹਨਾਂ ਸੰਬੰਧਾਂ ਬਾਰੇ ਜਾਣਨ ਵੱਲ ਵਧੇਰੇ ਆਕਰਸ਼ਿਤ ਹੁੰਦਾ ਹੈ। ਇਹ ਉਹ ਗੱਲ ਹੈ ਕਿ ਜਵਾਨ ਜੋੜੇ ਦੇ ਪਿਆਰ ਸੰਬੰਧਾਂ ਦੀ ਲੁਕਵੀਂ ਗੱਲ ਦਾ ਭੇਤ ਪਤਾ ਚੱਲ ਜਾਣ ਨਾਲ ਹਰੇਕ ਪਾਤਰ ਉਤੇਜਿਤ ਅਤੇ ਅੰਦੋਲਿਤ ਮਹਿਸੂਸ ਕਰਦਾ ਹੈ। ਸਭ ਨੂੰ ਹੁੰਦਾ ਹੈ ਕਿ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਦੇ ਕਿਸੇ ਖਾਸ ਨੂੰ ਜਾ ਕੇ ਛੇਤੀ ਦੱਸ ਦਿਆਂ। ਉਸ ਦੀ ਮਨੁੱਖੀ ਫਿਤਰਤ ਇਸ ਭੇਤ ਨੂੰ ਕਿਸੇ ਦੂਜੇ ਨਾਲ ਸਾਂਝਾ ਕਰਨ ਲਈ ਉਸ ਨੂੰ ਤਰਲੋ ਮੱਛੀ ਵੀ ਕਰੀ ਰੱਖਦੀ ਹੈ, ਪਰ ਨਾਲ ਹੀ ਪਿੰਡ ਦੀ ਧੀ ਭੈਣ ਦੀ ਸਾਂਝੀ ਇੱਜ਼ਤ ਦਾ ਸਮਾਜਿਕ ਸੰਕਲਪ ਉਸ ਨੂੰ ਅਗਲੇ ਨੂੰ ਇਹ ਗੱਲ ਕਿਸੇ ਹੋਰ ਨਾਲ ਸਾਂਝੀ ਨਾ ਕਰਨ ਤੋਂ ਸਾਵਧਾਨ ਵੀ ਕਰਦਾ ਹੈ। ਮਤਲਬ ਗੱਲ ਪਤਾ ਲੱਗ ਗਈ ਹੈ, ਢਿੱਡ 'ਚ ਉੱਬਲਦੀ ਫਿਰਦੀ ਹੈ, ਉਹ ਸੁਣਾਉਣੀ ਵੀ ਹੈ ਕਿਸੇ ਨੂੰ ਤੇ ਨਾਲ ਉਹਨੂੰ ਤਾਕੀਦ ਵੀ ਕਰਨੀ ਹੈ ਕਿ ਅੱਗੇ ਨਹੀਂ ਕਰਨੀ। ਫਿਰ ਉਹਦੇ ਮਰੋੜੇ ਸ਼ੁਰੂ ਹੋ ਜਾਂਦੇ ਆ, ਫਿਰ ਉਹ ਗਾਂਹ ਆਪਦੇ ਕਿਸੇ ਖਾਸ ਕੋਲ ਜਾ ਕਰਦਾ। ਇਸ ਤਰ੍ਹਾਂ ਗੱਲ ਅੱਗੇ ਦੀ ਅੱਗੇ ਤੁਰੀ ਜਾਂਦੀ ਹੈ। ਮਨੁੱਖੀ ਸੁਭਾਅ ਦੀ ਮਜਬੂਰੀ ਤੇ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਨਾਲ ਨਾਲ ਤੁਰਦਾ ਰਹਿੰਦਾ ਹੈ। ਭਾਵੇਂ ਸਾਰੇ ਪਿੰਡ ਨੂੰ ਇਸ ਭੇਤ ਦਾ ਪਤਾ ਹੈ, ਪਰ ਫਿਰ ਵੀ ਸਾਰਾ ਪਿੰਡ ਇਸ ਭੇਤ ਨੂੰ ਸਾਂਭ ਕੇ ਰੱਖ ਰਿਹਾ ਹੈ। ਗੱਲ ਕੀ ਹੈ? ਪਿੰਡ ਦੀ ਇੱਕ ਕੁੜੀ ਤੇ ਪਿੰਡ ਦਾ ਇੱਕ ਮੁੰਡਾ ਕਿਸੇ ਮੋੜ ਤੇ ਮੁਸਕਰਾ ਪੈਂਦੇ ਆ ਇੱਕ ਦੂਜੇ ਨੂੰ ਦੇਖ ਕੇ। ਬਸ ਉਹ ਇੱਕ ਬੰਦਾ ਦੇਖ ਲੈਂਦਾ, ਉਹ ਜਾ ਕੇ ਇੱਕ ਥਾਂ ਤੇ ਦੱਸਦਾ, ਦੂਜਾ ਦੂਜੀ ਥਾਂ ਤੇ ਦੱਸਦਾ, ਐਂ ਸਾਰੇ ਪਿੰਡ 'ਚੋਂ ਗੱਲ ਜਿਹੜੀ ਹੈ ਫੈਲ ਜਾਂਦੀ ਹੈ। ਫਿਰ ਜਦੋਂ ਕੋਈ ਗਾਂਹ ਦੱਸਦੇ ਆ, ਫਿਰ ਥੋੜ੍ਹਾ ਜਿਹਾ ਮਸਾਲਾ ਪੈ ਜਾਂਦਾ ਵਿੱਚ ਉਹਦੇ, ਫਿਰ ਉਦੋਂ ਬਾਅਦ ਥੋੜ੍ਹਾ ਜਿਹਾ ਮਸਾਲਾ ਹੋਰ ਪੈ ਜਾਂਦਾ, ਫਿਰ ਪੂਰੀ ਵੱਡੀ ਸਾਰੀ ਕਹਾਣੀ ਬਣਾ ਕੇ ਗੱਲ, ਜਿਹਨੂੰ ਆਪਾਂ ਕਹਿੰਦੇ ਰਾਈ ਦਾ ਪਹਾੜ, ਇਸ ਤਰ੍ਹਾਂ ਬਣਾ ਕੇ ਅੱਗੇ ਪੇਸ਼ ਹੁੰਦਾ। ਭਾਵੇਂ ਸਾਰੇ ਪਿੰਡ ਨੂੰ ਇਸ ਭੇਤ ਦਾ ਪਤਾ ਹੈ, ਫਿਰ ਵੀ ਸਾਰਾ ਪਿੰਡ ਇਸ ਭੇਤ ਨੂੰ ਸਾਂਭ ਕੇ ਰੱਖ ਰਿਹਾ ਹੈ। ਮਨੁੱਖ ਦਾ ਅੰਦਰਲਾ ਸੰਸਾਰ ਬੜਾ ਹੀ ਬਹੁਰੰਗ ਹੈ। ਮਨੁੱਖ ਨਿਰਾ ਨਾਇਕ ਜਾਂ ਖਲਨਾਇਕ ਨਹੀਂ ਹੁੰਦਾ, ਸਗੋਂ ਹਾਲਾਤ ਦੇ ਦਬਾਅ ਅਧੀਨ ਵਿਚਰਦਾ ਤੇ ਜ਼ਿੰਦਗੀ ਦੇ ਵੇਗ ਨਾਲ ਡਿੱਗਦਾ, ਉੱਠਦਾ, ਸੰਭਲਦਾ ਇੱਕ ਸਧਾਰਨ ਆਦਮੀ ਹੁੰਦਾ ਹੈ। ਕਿਸੇ ਪਲ ਬੁਰਾ ਤੇ ਰਾਖਸ਼ ਵੀ ਹੋ ਸਕਦਾ ਹੈ ਅਤੇ ਕਿਸੇ ਹੋਰ ਪਲ ਵਿੱਚ ਚੰਗਾ ਤੇ ਦੇਵਤਾ ਸਰੂਪ ਵੀ ਹੋ ਸਕਦਾ ਹੈ। ਉਸ ਦੀ ਸਧਾਰਨਤਾ ਵਿਚਲੀ ਵਿਸ਼ੇਸ਼ਤਾ ਨੂੰ ਤਲਾਸ਼ਣਾ ਤੇ ਬਿਆਨ ਕਰਨਾ ਹੀ ਸੱਚੇ ਕਹਾਣੀਕਾਰ ਦਾ ਸੁੱਚਾ ਕਰਤੱਵ ਹੈ। ਇਸ ਕਹਾਣੀ ਵਿੱਚ ਧੀਰ ਨੇ ਇਹੋ ਕਰਤੱਵ ਨਿਭਾਇਆ ਹੈ। ਇਸ ਦੇ ਪਾਤਰ ਸਧਾਰਨ ਮਨੁੱਖੀ ਫਿਤਰਤ ਅਨੁਸਾਰ ਵਿਚਰਦੇ ਤੇ ਵਿਹਾਰ ਕਰਦੇ ਹਨ। ਉਹ ਇੱਕੋ ਵੇਲੇ ਬੁਰੇ ਵੀ ਲੱਗਦੇ ਹਨ ਤੇ ਚੰਗੇ ਵੀ। ਭਜਨੋ, ਚਾਚੀ ਕਿਰਪਾਲੋ ਜਾਂ ਨੰਦੀ ਸਮਰਾਲੋ ਦਾ ਖੁਲਾਸਾਪਣ ਜਿੱਥੇ ਉਹਨਾਂ ਨੂੰ ਇੱਕ ਪਲ ਲਈ ਸਮਾਜਿਕ ਮਰਿਆਦਾ ਨੂੰ ਭੰਗ ਕਰਨ ਵਾਲੀਆਂ ਔਰਤਾਂ ਦੇ ਰੂਪ ਵਿੱਚ ਪੇਸ਼ ਕਰਦਾ ਜਾਪਦਾ ਹੈ, ਤਾਂ ਦੂਜੇ ਪਲ ਹੀ ਭਜਨੋ ਦਾ ਆਤਮ ਅਨੁਸ਼ਾਸਨ ਤੇ ਚਾਚੀ ਕਿਰਪਾਲੋ ਤੇ ਨੰਦੀ ਸਮਰਾਲੋ ਦਾ ਵਿਆਹੁਤਾ ਅਣਜੋੜ ਉਹਨਾਂ ਦੇ ਖੁਲਾਸੇਪਨ ਨੂੰ ਵਾਜਬ ਠਹਿਰਾਉਂਦਾ ਵੀ ਜਾਪਦਾ ਹੈ। ਇਹੋ ਜਿਹੀਆਂ ਗੱਲਾਂ ਉਹਨਾਂ ਔਰਤਾਂ ਨੂੰ ਵੱਧ ਚੰਗੀਆਂ ਲੱਗਦੀਆਂ ਜਿਹੜੀਆਂ ਔਰਤਾਂ ਆਪ ਘੱਟ ਉਮਰ ਦੀਆਂ ਲੇਕਿਨ ਬਹੁਤ ਵੱਡੀ ਉਮਰ ਦੇ ਮਰਦਾਂ ਨੂੰ ਵਿਆਹੀਆਂ ਹੋਈਆਂ, ਜਿਨ੍ਹਾਂ ਨਾਲ ਉਹਨਾਂ ਦੀਆਂ ਭਾਵਨਾਤਮਕ ਲੋੜਾਂ ਜਿਹੜੀਆਂ ਉਸ ਢੰਗ ਨਾਲ ਪੂਰੀਆਂ ਨਹੀਂ ਹੁੰਦੀਆਂ, ਤਾਂ ਫਿਰ ਉਹਨਾਂ ਗੱਲਾਂ ਨਾਲ ਉਹ ਆਪਣੀਆਂ ਭਾਵਨਾਤਮਕ ਲੋੜਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੀਆਂ। ਇਹ ਸਾਰੀਆਂ ਨੰਦੀ ਸਮਰਾਲੋ, ਕਿਰਪਾਲੋ, ਇਹ ਸਾਰੀਆਂ ਇਸ ਕਹਾਣੀ ਦੀਆਂ ਪਾਤਰ। ਜੇ ਉਹ ਨਿਰੋਲ ਚੰਗੀਆਂ ਨਹੀਂ ਤਾਂ ਨਿਰੋਲ ਬੁਰੀਆਂ ਵੀ ਨਹੀਂ। ਇਹੋ ਹੀ ਕਾਰਨ ਹੈ ਕਿ ਇਹਨਾਂ ਔਰਤ ਪਾਤਰਾਂ ਦਾ ਕਿਰਦਾਰ ਵਧੇਰੇ ਬਹੁਰੰਗਾ ਤੇ ਜੀਵੰਤ ਹੈ। ਇਹੋ ਹੀ ਗੱਲ ਮਰਦ ਪਾਤਰਾਂ ਦੇ ਸੰਬੰਧ ਵਿੱਚ ਆਖੀ ਜਾ ਸਕਦੀ ਹੈ। ਭਾਵੇਂ ਰਾਮ ਸਿੰਘ ਫੌਜੀ ਹੋਵੇ, ਭਾਵੇਂ ਬੰਤੂ ਤੇ ਭਾਵੇਂ ਬਿਰਜੂ ਬਾਹਮਣ, ਸਾਰਿਆਂ ਦੀ ਸ਼ਖਸੀਅਤ ਟਕਰਾਉਂਦੇ ਰੰਗਾਂ ਦਾ ਮਿਸ਼ਰਣ ਹੈ। ਇਸ ਸੰਬੰਧਿਤ ਘਟਨਾ ਦਾ ਜ਼ਿਕਰ ਕਰ ਸੁਣ ਕੇ ਸਵਾਦ ਵੀ ਲੈਂਦੇ ਹਨ, ਪਰ ਧੀ ਧਿਆਣੀ ਦੀ ਇੱਜ਼ਤ ਨਸ਼ਰ ਨਾ ਕਰਨ ਦਾ ਖਿਆਲ ਵੀ ਉਹਨਾਂ ਨਾਲ ਤੁਰਦਾ ਰਹਿੰਦਾ ਹੈ। ਮੈਂ ਦੇਖਿਆ ਕਿ ਜਦੋਂ ਕਿਸੇ ਬੱਚੇ ਦਾ ਕੋਈ ਪੱਤਰ ਜਾਂ ਕੋਈ ਚੀਜ਼ ਅਧਿਆਪਕਾਂ ਦੇ ਹੱਥ ਲੱਗ ਜਾਂਦੀ ਹੈ, ਉਹ ਇਸ ਨੂੰ ਬੁਰਾ ਤਾਂ ਸਮਝਦੇ ਆ, ਉਹਨੂੰ ਸਮਝਾਉਂਦੇ ਵੀ ਹੈ, ਲੇਕਿਨ ਉਸ ਪੱਤਰ ਨੂੰ ਪੜ੍ਹਨ ਦੀ ਲਾਲਸਾ ਹਰ ਇੱਕ ਨੂੰ ਹੁੰਦੀ ਹੈ ਵੀ ਕੀ ਲਿਖਿਆ ਇਹਦੇ 'ਚ, ਦਿਖਾ ਤਾਂ ਸਹੀ ਕੀ ਲਿਖਿਆ ਇਹਦੇ 'ਚ। ਮਤਲਬ ਕਹਿਣ ਤੋਂ ਕਿ ਹਰ ਇੱਕ ਬੰਦੇ ਨੂੰ ਇੱਕ ਚਸਕਾ ਹੁੰਦਾ ਇਸ ਤਰ੍ਹਾਂ ਦੀ ਚੀਜ਼ ਨੂੰ ਸੁਣਨ ਦਾ, ਪੜ੍ਹਨ ਦਾ। ਕਹਾਣੀ ਵਿੱਚ ਸਮਾਜਿਕ ਤੇ ਮਾਨਵੀ ਪੱਖ ਇੱਕ ਦੂਜੇ ਨਾਲ ਜੁੜੇ ਹੋਏ ਹਨ। ਇਸੇ ਕਰਕੇ ਸਾਰੇ ਪਾਤਰ ਮਨੁੱਖ ਦਾ ਨਾ ਕੋਈ ਆਦਰਸ਼ਕ ਬਿੰਬ ਸਿਰਜਦੇ ਹਨ, ਨਾ ਹੀ ਨਿਰੋਲ ਖਲਨਾਇਕ ਵਾਂਗ ਵਿਚਰਦੇ ਮਹਿਸੂਸ ਹੁੰਦੇ ਹਨ। ਮਨੁੱਖੀ ਮਨ ਦੇ ਅਜਿਹੇ ਤਰਲ ਤੇ ਤਰੰਗਤ ਜਜ਼ਬਿਆਂ ਦੀ ਬਰੀਕੀ ਨੂੰ ਸਮਝਣਾ ਤੇ ਕਲਾਤਮਕ ਸੰਗਠਨ ਵਿੱਚ ਬੰਨ੍ਹ ਕੇ ਪੇਸ਼ ਕਰਨਾ ਇਸ ਕਹਾਣੀ ਦਾ ਪ੍ਰਮੁੱਖ ਹਾਸਲ ਹੈ। ਭੇਤ ਵਾਲੀ ਗੱਲ ਦੀ ਨੰਦੀ ਸਮਰਾਲੋ ਦੇ ਹੱਥ ਆਪਣੀ ਕੀਤੀ ਜਾਂਦੀ ਬਦਨਾਮੀ ਦਾ ਬਦਲਾ ਲੈਣ ਲਈ ਬੜਾ ਸੁਨਹਿਰੀ ਮੌਕਾ ਹੈ ਅਤੇ ਉਹ ਜ਼ੈਲਦਾਰਨੀ ਕੋਲ ਜਾਂਦੀ ਵੀ ਹੈ ਅਤੇ ਇਸੇ ਮਕਸਦ ਲਈ ਜਾਂਦੀ ਹੈ। ਪਰ ਜ਼ੈਲਦਾਰਨੀ ਦੇ ਤਰਲਿਆਂ ਦੇ ਪ੍ਰਭਾਵ ਅਧੀਨ ਉਹ ਜਦੋਂ ਇਹ ਕਲਪਨਾ ਕਰਦੀ ਹੈ ਕਿ ਬਦਨਾਮੀ ਦੀ ਜਿਹੜੀ ਪੀੜ ਵਿੱਚੋਂ ਉਸ ਨੂੰ ਸਦਾ ਗੁਜ਼ਰਨਾ ਪਿਆ ਹੈ, ਹੁਣ ਜ਼ੈਲਦਾਰਨੀ ਤੇ ਉਸਦੇ ਪਰਿਵਾਰ ਨੂੰ ਵੀ ਕਿਸੇ ਪੀੜਾਂ ਵਿੱਚੋਂ ਗੁਜ਼ਰਨਾ ਪਵੇਗਾ, ਤਾਂ ਪਲ ਦੀ ਪਲ ਜ਼ੈਲਦਾਰਨੀ ਦੀ ਥਾਂ ਆਪਣੇ ਆਪ ਨੂੰ ਰੱਖ ਕੇ ਵੇਖਦੀ ਹੈ। ਉਸ ਨੂੰ ਮਹਿਸੂਸ ਹੁੰਦਾ ਹੈ ਕਿ ਬਦਨਾਮੀ ਦੀ ਪੀੜ ਕਿੰਨੀ ਤਕਲੀਫਦੇਹ ਹੈ। ਇਹ ਸੋਚ ਕੇ ਉਸ ਦੀ ਆਪਣੀ ਪੀੜ ਅੱਥਰੂ ਬਣ ਕੇ ਵਹਿ ਤੁਰਦੀ ਹੈ। ਇਹ ਅੱਥਰੂ ਉਸ ਦੇ ਮੈਲੇ ਆਪੇ ਨੂੰ ਵੀ ਧੋ ਦਿੰਦੇ ਹਨ। ਇਸ ਗੱਲ ਦੇ ਬਾਵਜੂਦ ਕਿ ਭਾਵੇਂ ਭੇਤ ਸਾਰੇ ਪਿੰਡ 'ਚ ਨਸ਼ਰ ਹੋ ਚੁੱਕਾ ਹੈ, ਉਸਨੇ ਕਦੇ ਇਸ ਭੇਤ ਨੂੰ ਕਿਸੇ ਨਾਲ ਸਾਂਝਾ ਨਹੀਂ ਕੀਤਾ। ਉਸਨੇ ਕਦੇ ਇਸ ਭੇਤ ਨੂੰ ਕਿਸੇ ਨਾਲ ਸਾਂਝਾ ਨਹੀਂ ਕੀਤਾ। ਉਹ ਬਦਨਾਮ ਔਰਤ ਲੇਖਕ ਨਹੀਂ, ਨਾਮ ਵਾਲੀ ਔਰਤ ਬਣ ਕੇ ਪੇਸ਼ ਹੁੰਦੀ ਹੈ। ਨੰਦੀ ਸਮਰਾਲੋ ਜਿਹੜੀ ਹੈ, ਉਹ ਉਸੇ ਸ਼ਰੀਕੇ ਦੇ ਵਿੱਚੋਂ ਹੈ ਜਿਸ ਕੁੜੀ ਦੀ ਗੱਲ ਦੀ ਚਰਚਾ ਚੱਲਦੀ ਹੈ। ਤਾਂ ਉਹਨੂੰ ਲੱਗਦਾ ਹੈ ਕਿ ਹੁਣ ਮੈਂ ਵੱਡੀ ਜੈਲਦਾਰ ਨੂੰ ਜਾ ਕੇ ਸਮਝਾਵਾਂ, ਜਿਹੜੀ ਉਹਦੀ ਘਰ ਚੋਂ ਵਡੇਰੀ ਲੱਗਦੀ ਹੈ, ਜਿਨ੍ਹਾਂ ਨੇ ਉਹਨੂੰ ਪਰਿਵਾਰ ਦੇ ਵਿੱਚ ਐਡਜਸਟ ਨਹੀਂ ਹੋਣ ਦਿੱਤਾ ਜਦੋਂ ਉਹ ਆਈ ਸੀ। ਤਾਂ ਉਹ ਚਾਹੁੰਦੀ ਕਿ ਹੁਣ ਮੈਂ ਬਦਲਾ ਲਵਾਂ ਇਹਨਾਂ ਵੱਡੀਆਂ ਸਰਦਾਰਨੀਆਂ ਤੋਂ, ਜੈਲਦਾਰਨੀਆਂ ਤੋਂ। ਪਰ ਫਿਰ ਵੀ ਉਹ ਇੱਕ ਧੀ ਧਿਆਣੀ ਦਾ ਫਿਊਚਰ ਦੇਖ ਕੇ, ਉਹਦਾ ਭਵਿੱਖ ਦੇਖ ਕੇ ਪਸੀਜ ਜਾਂਦੀ ਹੈ ਤੇ ਗੱਲ ਨੂੰ ਗਾਂਹ ਨਹੀਂ ਕਰਦੀ ਤੇ ਭੇਤ ਆਪਣੇ ਮਨ 'ਚ ਲੁਕਾਉਣ ਦੀ ਜਿਹੜੀ ਹੈ ਉਹ ਚੇਸ਼ਟਾ ਰੱਖਦੀ ਹੈ।
ਇਸੇ ਕਰਕੇ ਲੇਖਕ ਦੀ ਨਜ਼ਰ ਦੇ ਵਿੱਚ ਜਾਂ ਪਾਠਕਾਂ ਦੀ ਨਜ਼ਰ 'ਚ ਉਹ ਇੱਕ ਬਦਨਾਮ ਕੀਤੀ ਹੋਈ ਔਰਤ ਹੁੰਦਿਆਂ ਵੀ ਇੱਕ ਨਾਮ ਵਾਲੀ ਔਰਤ ਵਜੋਂ ਪੇਸ਼ ਹੁੰਦੀ ਹੈ। ਸੰਤੋਖ ਸਿੰਘ ਧੀਰ ਜਾਨਦਾਰ ਨਾਟਕੀ ਦ੍ਰਿਸ਼ ਸਿਰਜਣ ਦੀ ਕਲਾ ਦਾ ਮਾਹਰ ਹੈ। ਉਹ ਪਾਠਕ ਨੂੰ ਕਹਾਣੀ ਸੁਣਾਉਂਦਾ ਨਹੀਂ, ਸਗੋਂ ਕਹਾਣੀ ਵਿਖਾਉਂਦਾ ਹੈ। ਪਾਤਰ ਕੰਮ ਕਰਦੇ, ਗੱਲਾਂ ਕਰਦੇ, ਸਰੀਰਕ ਭਾਸ਼ਾ ਤੇ ਉਚਾਰਣੀ ਭਾਸ਼ਾ ਰਾਹੀਂ ਆਪਣੇ ਭਾਵਾਂ ਤੇ ਜਜ਼ਬਿਆਂ ਦਾ ਪ੍ਰਗਟਾਵਾ ਕਰਦੇ, ਐਨ ਜਿਉਂਦੇ ਜਾਗਦੇ ਬੰਦਿਆਂ ਵਾਂਗ ਵਿਚਰਦੇ ਦਿਖਾਈ ਦਿੰਦੇ ਹਨ। ਤਿਲਕੂ ਬਾਰੀਏ ਦੇ ਸੁੱਚੇ ਲੁਹਾਰ ਨਾਲ, ਰਾਮ ਸਿੰਘ ਫੌਜੀ ਦੇ ਆਪਣੀ ਪਤਨੀ ਹਰਭਜਨੋ ਨਾਲ, ਜਦੋਂ ਤਿਲਕੂ ਬਾਰੀਏ ਨੂੰ ਗੱਲ ਦਾ ਪਤਾ ਲੱਗਦਾ, ਉਹ ਕਿਹਦੇ ਕੋਲੇ ਜਾਂਦਾ? ਸੁੱਚੇ ਲੁਹਾਰ ਕੋਲੇ ਜਾਂਦਾ, ਉਹਦੀ ਐਰਨ ਤੇ ਉੱਥੇ ਜਾ ਕੇ ਉਹਦੇ ਕੋਲੇ ਗੱਲ ਲੀਕ ਕਰਦਾ। ਫਿਰ ਸੁੱਚੇ ਲੁਹਾਰ ਦਾ ਰਾਮ ਸਿੰਘ ਫੌਜੀ ਨਾਲ ਸੰਬੰਧ ਹੈ, ਰਾਮ ਸਿੰਘ ਫੌਜੀ ਕੋਲੇ ਗੱਲ ਪਹੁੰਚ ਜਾਂਦੀ ਹੈ ਤੇ ਰਾਮ ਸਿੰਘ ਫੌਜੀ ਆਪਦੀ ਘਰ ਵਾਲੀ ਕੋਲੇ ਗੱਲ ਕਰ ਦਿੰਦਾ, ਜਿਹਦਾ ਨਾਂ ਹਰਭਜਨੋ ਹੈ। ਤੇ ਹਰਭਜਨੋ ਜਿਹੜੀ ਹੈ ਉਹ ਆਪਦੇ ਜਿਹੜੇ ਦਿਓਰਾਂ ਦੇ ਥਾਂ ਲੱਗਦੇ ਬੰਤੂ ਵਰਗੇ ਲੋਕ ਹੈ, ਉਹਨਾਂ ਕੋਲੇ ਗੱਲ ਕਰ ਦਿੰਦੀ ਹੈ। ਤੇ ਬੰਤੂ ਜਿਹੜਾ ਹੈ, ਚਾਚੀ ਕਿਰਪਾਲੋ ਨੂੰ ਜਾ ਕੇ ਦੱਸ ਦਿੰਦਾ ਹੈ। ਤੇ ਚਾਚੀ ਕਿਰਪਾਲੋ ਜਿਹੜੀ ਹੈ ਨੰਦੂ ਸਮਰਾਲੋ ਤੇ ਬਿਰਜੂ ਬਾਹਮਣ ਤੇ ਹੋਰ ਪਤਾ ਨਹੀਂ ਕਿਹਦੇ ਕਿਹਦੇ ਨਾਲ ਇਹ ਗੱਲ ਜਿਹੜੀ ਅੱਗੇ ਤੁਰਦੀ ਤੁਰਦੀ ਪਹੁੰਚ ਜਾਂਦੀ ਹੈ। ਇੰਨੀ ਕਲਾਤਮਕ ਮੁਹਾਰਤ ਨਾਲ ਚਿਤਰੇ ਹੋਏ ਪਾਤਰ ਹਨ ਕਿ ਹਰ ਦ੍ਰਿਸ਼ ਚੱਲਦੀ ਫਿਲਮ ਵਾਂਗ ਤੁਹਾਡੀਆਂ ਅੱਖਾਂ ਸਾਹਮਣੇ ਸਜੀਵ ਹੋ ਉੱਠਦਾ ਹੈ। ਇਹਨਾਂ ਸਜੀਵ ਦ੍ਰਿਸ਼ਾਂ ਵਿੱਚ ਵੰਨ ਸੁਵੰਨੇ ਰੰਗ ਭਰੇ ਹਨ। ਠੇਠ ਮਲਵਈ ਭਾਸ਼ਾਈ ਮੁਹਾਵਰੇ ਵਿੱਚ ਗੁੰਦੇ ਛੋਟੇ, ਤਿੱਖੇ ਤੇ ਭਾਵਪੂਰਤ ਵਾਰਤਾਲਾਪਾਂ ਨੇ। ਇਸ ਤਰ੍ਹਾਂ ਸੰਤੋਖ ਸਿੰਘ ਧੀਰ ਇਸ ਕਹਾਣੀ ਦਾ ਸਾਰਥਕ ਤੇ ਸੁਹਜਾਤਮਕ ਬਿੰਬ
ਸਿਰਜਣ ਦੇ ਸਮਰੱਥ ਹੁੰਦਾ ਹੈ। ਇਹ ਸੀ ਕਹਾਣੀ Bhet wali gall।